ਸਤਿਨਾਮ ਵਾਹਿਗੁਰੂ ਸਾਹਿਬ ਜੀ। ਧਨਾਸਰੀ ਸ਼ੰਤ ਮਹੱਲਾ ਚੌਥਾ, ਘਰ ਪਹਿਲਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਜੀਉ ਕਿਰਪਾ ਕਰੀ ਤਾਂ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੋ ਭਾਈ, ਸਹਿਜ ਗੁਣ ਗਾਈਐ ਜੀਉ। ਹਰਿ ਜੀਉ ਕਿਰਪਾ ਕਰੀ ਤਾਂ ਨਾਮ ਧਿਆਈਐ ਜੀਉ। ਸਤਿਗੁਰ ਮਿਲੈ ਸੋ ਭਾਈ, ਸਹਿਜ ਗੁਣ ਗਾਈਐ ਜੀਉ। ਗੁਣ ਗਾਈ ਵਿਗਸੈ ਸਦਾ ਅਨਦਿਨ, ਜਾ ਆਪ ਸਾਚੀ ਭਾਵਈ। ਅਹੰਕਾਰ ਹਉਮੈ ਤਜੈ ਮਾਇਆ, ਸਹਿਜ ਨਾਮ ਸਮਾਵਈ। ਆਪ ਕਰਤਾ ਕਰੇ ਸੋਈ, ਆਪ ਦੇ ਤਾਂ ਪਾਈਐ। ਹਰਿ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਅੰਦਰ ਸਾਚਾ ਨੇਹ, ਪੂਰੇ ਸਤਿਗੁਰੈ ਜੀਉ। ਹਉ ਤਿਸ ਸੇਵੀ ਦਿਨ ਰਾਤ, ਮੈਂ ਕਦੇ ਨਾ ਵਿਸਰੈ ਜੀਉ। ਕਦੇ ਨਾ ਵਿਸਾਰੀ ਅਨਦਿਨ ਸਮਾਰੀ, ਜਾਂ ਨਾਮ ਲਈ ਤਾਂ ਜੀਵਾ।
ਸਰਵਣੀ ਸੁਣੀ ਤਾਂ ਇਹੋ ਮਨ ਤ੍ਰਿਪਤੈ, ਗੁਰਮੁਖ ਅੰਮ੍ਰਿਤ ਪੀਵਾ। ਨਦਰ ਕਰੀ ਤਾਂ ਸਤਿਗੁਰ ਮੇਲੇ, ਅਨਦਿਨ ਬਵੇਕ ਬੁੱਧ ਵਿਚਰੈ। ਅੰਦਰ ਸਾਚਾ ਨੇਹੁ ਪੂਰੇ ਸਤਿਗੁਰੈ। ਸਤ ਸੰਗਤ ਮਿਲੈ ਬੜ ਭਾਗ, ਤਾਂ ਹਰ ਰਸ ਆਵਈ ਜੀਉ। ਅਨਦਿਨ ਰਹੈ ਲਿਵ ਲਾਈ, ਤਾਂ ਸਹਿਜ ਸਮਾਵਈ ਜੀਉ। ਸਹਿਜ ਸਮਾਵੈ ਤਾਂ ਹਰ ਮਨ ਭਾਵੈ, ਸਦਾ ਅਤੀਤ ਬੈਰਾਗੀ। ਹਲਤ ਪਲਤ ਸੋਭਾ ਜਗ ਅੰਤਰ, ਰਾਮ ਨਾਮ ਲਿਵ ਲਾਗੀ। ਹਰਖ ਸੋਗ ਦੋਹਾਂ ਤੇ ਮੁਕਤਾ, ਜੋ ਪ੍ਰਭ ਕਰੇ ਸੋ ਭਾਵਈ। ਸਤ ਸੰਗਤ ਮਿਲੈ ਬੜ ਭਾਗ, ਤਾਂ ਹਰ ਰਸ ਆਵਈ ਜੀਉ। ਦੂਜੈ ਭਾਈ ਦੁਖ ਹੋਈ, ਮਨ ਮੁਖ ਜਮ ਜੋਹਿਆ ਜੀਉ। ਹਾਏ ਹਾਏ ਕਰੈ ਦਿਨ ਰਾਤ, ਮਾਇਆ ਦੁਖ ਮੋਹਿਆ ਜੀਉ। ਮਾਇਆ ਦੁਖ ਮੋਹਿਆ ਹਉਮੈ ਰੋਹਿਆ, ਮੇਰੀ ਮੇਰੀ ਕਰਤ ਵਿਹਾਵਈ। ਜੋ ਪ੍ਰਭ ਦੇ ਤਿਸ ਚੇਤੈ ਨਾਹੀ, ਅੰਤ ਗਿਆ ਪਛਤਾਵਈ। ਬਿਨ ਨਾਵੈ ਕੋ ਸਾਥ ਨਾ ਚਾਲੈ, ਪੁੱਤਰ ਕਲਤਰ ਮਾਇਆ ਧੋਹਿਆ।
ਦੂਜੈ ਭਾਈ ਦੁਖ ਹੋਈ, ਮਨਮੁਖ ਜਮ ਜੋਹਿਆ ਜੀਆ। ਕਰ ਕਿਰਪਾ ਲੇਹੁ ਮਿਲਾਈ, ਮਹਿਲ ਹਰ ਪਾਇਆ ਜੀਉ। ਸਦਾ ਰਹੈ ਕਰ ਜੋੜ, ਪ੍ਰਭ ਮਨ ਭਾਇਆ ਜੀਉ। ਪ੍ਰਭ ਮਨ ਭਾਵੈ ਤਾਂ ਹੁਕਮ ਸਮਾਵੈ, ਹੁਕਮ ਮਨ ਸੁਖ ਪਾਇਆ। ਅਨਦਿਨ ਜਪਤ ਰਹੈ ਦਿਨ ਰਾਤੀ, ਸਹਜੀ ਨਾਮ ਸਮਾਇਆ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵਈ। ਕਰ ਕਿਰਪਾ ਲੇਹੁ ਮਿਲਾਈ, ਮਹਿਲ ਹਰ ਪਾਵਈ ਜੀਉ। ਨਾਮੋ ਨਾਮ ਮਿਲੀ ਵਡਿਆਈ, ਨਾਨਕ ਨਾਮ ਮਨ ਭਾਵਈ। ਕਰ ਕਿਰਪਾ ਲੇਹੁ ਮਿਲਾਈ, ਮਹਿਲ ਹਰ ਪਾਵਈ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।